ਗੁਰੂ ਘਰ ਵਿੱਚ ਬਹੁਤ ਕੁਛ ਪਿਆ ਜੇ ਕੋਈ ਲਵੇ। ਇੱਕ ਆਦਮੀ 12 ਸਾਲ ਲਗਾਤਾਰ ਤਪੱਸਿਆ ਕਰੇ, ਬੰਦਗੀ ਕਰੇ, ਤਕੜਾ ਹੋ ਕੇ। ਇੱਕ ਜਿਹੜਾ ਹੈ ਉਹ 6 ਮਹੀਨੇ ਠੰਡ ਬਰਫ਼ ਪੈਂਦੀ ਹੈ, ਕੱਕਰ ਲੰਗਰ 'ਚ ਸੇਵਾ ਕਰੇ, ਉਹਨੂੰ ਜ਼ਿਆਦਾ ਫਲ ਹੈ। ਇੱਕ ਧੂਣੀਆਂ ਤਾ ਕੇ ਤਪੱਸਿਆ ਕਰੇ, 5 ਧੂਣੀਆਂ ਹੁੰਦੀਆਂ, 4 ਦਿਸ਼ਾ ਦੀਆਂ, ਇੱਕ ਜੇਠ ਹਾੜ ਦੀਆਂ ਧੁੱਪਾਂ, ਉਹ ਕਿਹੜੀਆਂ ਅੱਗ ਨਾਲੋਂ ਘੱਟ ਨੇ, ਇਹ 5 ਹੋ ਗਈਆਂ। ਤੇ 12 ਸਾਲ ਲੱਗਾ ਰਹੇ। ਇੱਕ ਪ੍ਰੇਮੀ 6 ਮਹੀਨੇ ਗਰਮੀਆਂ 'ਚ ਗੁਰੂ ਘਰ ਲੰਗਰ ਦੀ ਸੇਵਾ ਕਰੇ। ਕਈ ਵਾਰੀ ਆ ਮਾਈਆਂ ਲੋਕ ਲੱਗ ਜਾਂਦੇ ਲੰਗਰ 'ਚ, ਸਹਿਜ ਸੁਭਾਅ ਤਪੱਸਿਆ ਹੋ ਰਹੀ ਹੈ, ਪਰ ਜੇ ਗੱਲਾਂ ਨਾ ਕਰਨ, ਚੁੱਪ ਕਰਕੇ ਕਰਨ। ਜੇ ਗੱਲਾਂ ਕਰੀ ਜਾਣ, ਮਾੜੀ ਜਿਹੀ ਵੀ ਕਿਸੇ ਦੇ ਉਲਟ ਹੋ ਗਈ ਤਾਂ ਕੀਤੀ ਕਤਰੀ ਗਈ। ਉਹ ਪਰ ਨਿੰਦਾ ਮੁਖ ਤੇ ਨਹੀਂ ਛੁੱਟੀ, ਨਿਸ਼ਫਲ ਪਈ ਸਭ ਸੇਵਾ। ਬੜੇ ਸਾਲ ਹੋ ਗਏ, ਵਿਸ਼ਾਖ ਨਗਰ ਪੰਚਮੀ ਲੱਗਦੀ ਹੁੰਦੀ ਖੂਬੀਆ ਨੰਗਲ ਬਣਨ ਤੋਂ ਪਹਿਲਾਂ, ਮਹੀਨੇ ਬਾਅਦ। ਇੱਥੇ ਗਿਆਨੀ ਗੁਰਨਾਮ ਸਿੰਘ ਜੀ ਆਏ, ਲਾਦੋ ਕੀ ਮੰਡੀ ਵਾਲੇ। ਉਹ ਕਥਾ ਕਰਦੇ ਹੁੰਦੇ ਸੀ, ਹੁਣ ਤਾਂ ਚੜਾਈ ਕਰਕੇ ਬੜੇ ਸਾਲ ਹੋ ਗਏ। ਉਹਨਾਂ ਨੇ ਦੋ ਗੱਲਾਂ ਬੜੀਆਂ ਕਮਾਲ ਦੀਆਂ ਸੰਗਤ ਵਿੱਚ ਦੱਸੀਆਂ। ਇੱਕ ਗੱਲ ਉਹਨਾਂ ਇਹ ਦੱਸੀ ਵੀ ਕਈ ਗੱਲਾਂ ਇਹੋ ਜਿਹੀਆਂ ਅੱਖਾਂ ਨਾਲ ਦੇਖਿਆ ਝੂਠ ਹੋ ਜਾਂਦਾ। ਫਿਰ ਉਹਨਾਂ ਆਪਣਾ ਹੀ ਪ੍ਰਮਾਣ ਦਿੱਤਾ, ਕਹਿੰਦੇ ਸਾਧ ਸੰਗਤ ਜੀ, ਗੁਰਨਾਮ ਸਿੰਘ ਜੀ ਕਹਿ ਰਹੇ, ਮੈਂ ਇੱਕ ਥਾਂ ਕਥਾ ਕਰਨ ਗਿਆ ਤੇ ਸ਼ਹਿਰ ਵਿੱਚ ਕੋਈ ਚੀਜ਼ ਲੈਣੀ ਸੀ ਖਾਣ ਵਾਸਤੇ ਆ ਗਿਰੀਆਂ ਗੁਰੀਆਂ ਜੀ। ਕਹਿੰਦੇ ਮੇਰੇ ਕੋਲ, ਮੈਂ 100 ਰੁਪਈਆ ਦਿੱਤਾ, ਦੁਕਾਨਦਾਰ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਟੁੱਟੇ। ਮੈਂ ਕਿ ਦੂਜੇ ਨੂੰ ਪੁੱਛਿਆ, ਤੀਜੇ ਨੂੰ ਵੀ ਇਹ 100 ਰੁਪਈਆ ਤੋੜਨਾ, ਦਸਾਂ ਦਸਾਂ ਦੀਆਂ ਪਰਚੀਆਂ ਕਹਿੰਦੇ ਹੁੰਦੇ, ਪਰਚੀਆਂ ਦੇ ਦਿਓ। ਪੁਰਾਣੇ ਹੀ ਕਹਿੰਦੇ ਦਸਾਂ ਦਸਾਂ ਦੀਆਂ ਪਰਚੀਆਂ ਦੇ ਦਿਓ। ਕਿਤੇ ਸੱਤਵੀਂ ਅੱਠਵੀਂ ਦੁਕਾਨ ਮੇਰੀ ਜਾਣੇ ਬੁਲਾ ਕੇ ਕਹਿੰਦੀ, ਮੈਂ ਕਿਹਾ ਪਰਚੀਆਂ, ਕਹਿੰਦੇ ਲਓ ਜੀ। ਉਹਨਾਂ ਨੇ ਮੈਨੂੰ 10 10 ਦਸਾਂ ਦਸਾਂ ਦੇ ਦੇ ਦਿੱਤੇ। ਕਹਿੰਦੇ ਮੈਂ ਕਥਾ ਕਰਨ ਗਿਆ ਤਾਂ ਅੱਗੇ ਪੰਚਾਇਤ ਮੇਰੇ ਉਲਟ, ਕਹਿੰਦੇ ਤਾਂ ਸ਼ਰਾਬ ਪੀਂਦਾ, ਇਹਨੂੰ ਤਾਂ ਟਾਈਮ ਨਹੀਂ ਦਿਆਂਗੇ। ਉਹ ਮੈਂ ਕਿਹਾ ਸ਼ਰਾਬ ਤੇ ਭਰਾਵਾ ਸਾਡੇ ਖਾਨਦਾਨ 'ਚ ਕਦੇ ਕਿਸੇ ਨੇ ਪੀਤੀ? ਇਹ ਕਹਿੰਦਾ ਮੈਂ ਵੇਖਿਆ ਵੀ ਤੁਸੀਂ ਗਿਆਨੀ ਹੋ ਕੇ ਕਥਾ ਕਰਨ ਵਾਲੇ, ਤੁਸੀਂ ਨਹੀਂ ਸੁਧਰੇ, ਦੁਨੀਆ ਸੁਧਰ ਜਾਏਗੀ। ਮੈਂ ਤੁਹਾਨੂੰ ਸ਼ਰਾਬ ਲੈਂਦਿਆਂ ਵੇਖਿਆ। ਉਹ ਜਿਹੜਾ ਖੋਖਾ ਜਿਹਾ ਸਾਨੂੰ ਠੇਕੇ ਦਾ ਸੀ, ਜਿਹਦੇ ਵਿੱਚੋਂ ਗਿਆਨੀ ਜੀ ਹੱਥ ਕਰਕੇ ਪੈਸੇ ਲਏ, ਗੱਲ ਹੀ ਨਹੀਂ ਸੀ।
ਮੈਂ ਇਹਨੂੰ ਖਰੀਦਦਿਆਂ ਵੇਖਿਆ, ਮੈਂ ਕਿਹਾ ਰੱਬ ਦਾ ਵਾਸਤਾ, ਸਾਡੇ ਤੇ ਕਿਤੇ ਸੁਪਨੇ ਵਿੱਚ ਵੀ ਨਹੀਂ। ਜਿਹੜਾ ਬਹੁਤਾ ਗਵਾਹ ਬਣਿਆ ਨਹੀਂ। ਮੈਂ ਕਿਹਾ ਚੱਲ ਹੱਥ ਰੱਖ ਗੁਰੂ ਗ੍ਰੰਥ ਸਾਹਿਬ ਤੇ। ਕਹਿੰਦੇ ਤੂੰ ਹੱਥ ਨਹੀਂ ਸੀ ਕੀਤਾ? ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ ਉੱਥੇ ਠੇਕਾ ਹੈ ਵੀ ਕਿ ਨਹੀਂ। ਅੱਛਾ, ਠੇਕੇ ਵਾਲੇ ਨੂੰ ਪਤਾ ਲੱਗ ਜਾਂਦਾ, ਕਿਤੇ ਬੱਸ 100 ਦੀ ਸਪੀਡ ਤੇ ਜਾਂਦੀ ਹੋਵੇ ਨਾ, ਮਾੜੀ ਜਿਹੀ ਖਿਲਾਰੀ ਫੱਟ ਪਤਾ ਲੱਗ ਜਾਂਦਾ ਇਹਨੂੰ, ਇੱਥੇ ਫੀਮ ਮਿਲਦੀ, ਇੱਥੇ ਪੋਸਤ। ਵਾਹਿਗੁਰੂ ਜਾਣੇ ਇਹਨਾਂ ਨੂੰ ਗਿਆਨ ਕਿੱਥੋਂ। ਕਹਿੰਦੇ ਮੇਰੇ ਤੇ ਭਰਾਵਾ ਸੁਪਨਾ ਹੀ, ਮੈਂ ਤੇ ਵੇਖਿਆ ਹੀ ਨਹੀਂ, ਤਾਂ ਧਿਆਨ ਕਰਕੇ ਵੀ ਠੇਕਾ ਹੈ ਕਿ ਨਹੀਂ। ਮੈਂ ਤੇ ਕਹਿੰਦਾ ਪਰਚੀਆਂ ਉਹਨੇ ਦੇ ਦਿੱਤੀਆਂ। ਉਹ ਬੰਦੇ ਉੱਥੇ ਗਏ, ਕਹਿੰਦੇ ਇੱਥੋਂ ਲਏ ਸੀਗਾ, ਗਾਂਹ ਮੈਂ ਵੇਖਿਆ ਤਾਂ ਬੋਤਲਾਂ ਦੀ ਭਰੀ ਦੁਕਾਨ, ਰੱਬਾ ਬਚਾ ਲੋਕਾਂ ਤੋਂ। ਕਹਿੰਦੇ ਅੱਖੀਂ ਦੇਖਿਆ ਝੂਠ। ਫਿਰ ਸੰਗਤ ਉਹਦੇ ਵੱਲ ਹੋ ਗਈ, ਤੂੰ ਗਿਆਨੀ ਜੀ ਐਂ ਕਹਿੰਦਾ ਸੋ। ਹੁਣ ਸੰਗਤ ਅੱਗੇ ਬਥੇਰੇ ਮੱਥੇ ਟੇਕੇ ਹੱਥ ਜੋੜੇ, ਪਰ ਉਹਨੂੰ ਫੇਰ ਹੀ ਗਿਆ ਛਿੱਤਰ, ਉਹ ਢਾਏ ਚੜ੍ਹ ਗਿਆ। ਉਹਦੇ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੱਥ ਐ ਕੀਤਾ, ਸੰਨੀ ਉੱਪਰ ਚੋਰ। ਇਹਦਾ ਉਹਨਾਂ ਦਿੱਤਾ ਦ੍ਰਿਸ਼ਟਾਂਤ ਵੀ ਮੌਕੇ ਤੇ ਫੜਿਆ ਗਿਆ। ਉਹ ਹੁੰਦਾ ਨਾ ਖਟੋਲਣਾ ਚ ਬਣਿਆ ਪੈਸੇ ਦੇਣ ਲੈਣਾ, ਉਹਦੇ ਚ ਉਹਨੇ ਹੱਥ ਕੀਤਾ, ਉਹਨਾਂ ਪੈਸੇ ਦੇ ਦਿੱਤੇ। ਤੇ ਵੇਖਿਆ ਠੇਕੇ ਚੋਂ ਲੈਂਦੇ ਸ਼ਰਾਬ ਖਰੀਦੇ, ਵੇਖਿਆ ਕਹਿੰਦੇ ਸ਼ਰਾਬ ਨਹੀਂ ਵੇਖੀ, ਬੋਤਲ ਨਹੀਂ ਵੇਖੀ, ਪੈਸੇ ਤੜਾਉਂਦਿਆਂ ਵੇਖਿਆ। ਕਹਿੰਦੇ ਪੈਸੇ ਤੇ ਮੈਂ ਆਪ ਤੜਾਏ। ਮੈਂ ਇਸ ਤਰ੍ਹਾਂ ਕਈ ਵਾਰੀ ਗੱਲਾਂ ਗਲਤ ਹੋ ਜਾਂਦੀਆਂ। ਦੂਜੀ ਉਹਨਾਂ ਇਹ ਸੁਣਾਈ, ਕਹਿੰਦੇ ਮਾਈਆਂ ਬੀਬੀਆਂ ਲੰਗਰ ਤਿਆਰ ਕਰਨ ਤੇ ਉਹ ਕੱਚੀਆਂ ਜਿਹੀਆਂ ਲਾਹ ਲਾਹ ਸੁੱਟੀ ਜਾਣ। ਤੇ ਮੈਂ ਕਹਿੰਦੇ ਖਲੋ ਗਿਆ। ਮੈਂ ਕਿਹਾ ਬੀਬੀਓ ਭੈਣੋ, ਆਹ ਟ੍ਰੇਨਿੰਗ ਸੈਂਟਰ ਹੈ, ਤੁਸੀਂ ਜਾਂਚ ਕਰ ਨਹੀਂ ਸਿੱਖ ਸਕਦੇ? ਇੱਥੇ ਵਧੀਆ ਪ੍ਰਸ਼ਾਦੇ ਪਕਾਓ, ਇਸ ਤਰ੍ਹਾਂ ਨਹੀਂ ਕਰੀਦਾ। ਥੋੜ੍ਹੀ ਕੱਚੀਆਂ ਲਾਹ ਲਾਹ ਸੁੱਟਦੀ ਸੀ। ਕਹਿੰਦੇ ਉਹਨੂੰ ਬੇਟਾ ਐ ਨਹੀਂ ਕਰੀਦਾ ਹੁੰਦਾ। ਉਹ ਚਿੱਟੀ ਦਾੜ੍ਹੀ, ਸਿਆਣੀ ਉਮਰ ਦੇ ਸੀ ਗਿਆਨੀ ਗੁਰਨਾਮ ਸਿੰਘ। ਉਹ ਕਹਿੰਦੀ ਗਿਆਨੀ ਜੀ ਇਹ ਕਿਹੜੀਆਂ ਬੰਦਿਆਂ ਨੇ ਖਾਣੀਆਂ ਨੇ? ਮੈਂ ਕਿਹਾ ਗਧਿਆਂ ਨੂੰ ਪਾਉਣੀਆਂ ਨੇ, ਗਿਆਨੀ ਕਿਹੜੇ ਘੱਟ ਹੁੰਦੇ। ਇਹ ਕਿਹੜੀਆਂ ਬੰਦਿਆਂ ਨੇ ਖਾਣੀਆਂ? ਮੈਂ ਕਿਹਾ ਗਧਿਆਂ ਨੂੰ ਪਾਉਣੀਆਂ ਨਹੀਂ, ਘਰ ਰੋਟੀਆਂ ਪਕਾਈ ਦੀਆਂ ਡਰ ਕੇ। ਤੇ ਜਿਹੜੇ ਬੰਦੇ ਹੁੰਦੇ ਉਹ ਪਤੀ ਨੂੰ ਬੰਦੇ ਕਹੇ ਨਾ ਵੀ ਉਹ, ਤੇ ਕਹਿੰਦੇ ਉਹਨਾਂ ਸਿਰ 'ਚ ਮਾਰਨੀ ਥਾਲੀ। ਆਹ ਅਕਲ ਦਿੱਤੀ ਤੇਰੇ ਮਾਂ ਪਿਓ ਨੇ, ਕੱਚੀਆਂ ਲਾਹ ਲਾਹ ਸਿੱਟੀਆਂ। ਉਹ ਕਹਿੰਦੀ ਇਹ ਕਿਹੜੀਆਂ ਬੰਦਿਆਂ ਨੇ ਖਾਣੀਆਂ, ਸੰਗਤ ਨੇ ਛਕਣੀਆਂ, ਸਤਨਾਮ ਵਾਹਿਗੁਰੂ ਆ ਕੇ ਛਕ ਲੈਣੀਆਂ, ਭਾਵੇਂ ਸਾਰੀਆਂ ਹੀ ਕੱਚੀਆਂ ਲਾਹੀ ਜਾਈਆਂ। ਕਹਿੰਦੇ ਮੈਂ ਫਿਰ ਦੀਵਾਨ ਹੀ ਸਾਰਾ ਇਸੇ ਗੱਲ ਤੇ ਲਾਇਆ ਵੀ ਜਿਹੜਾ ਤੁਸੀਂ ਗੁਰੂ ਨਾਨਕ ਦੀ ਸੰਗਤ ਨਾਲ ਇਸ ਤਰ੍ਹਾਂ ਕਰਦੇ ਹੋ, ਤੁਹਾਡਾ ਭਲਾ ਕਿੱਥੇ ਹੋਏਗਾ, ਇਹ ਦੱਸੋ ਪਹਿਲਾਂ, ਕੋਈ ਲਿਆਓ ਲਿਖਤ। ਕਹਿੰਦੇ ਬੜੀਆਂ ਮਾਫੀਆਂ ਮੰਗਣ। ਤੋ ਵਿਚਾਰ ਹੋ ਰਹੀ ਸੀ ਸੇਵਾ।
ਇਹ 2 ਤੋਂ ਸ਼ੁਰੂ ਹੁੰਦੀ ਹੈ। ਜੇ 6 ਮਹੀਨੇ ਗਰਮੀਆਂ ਦੇ ਦਿਨਾਂ 'ਚ ਗੁਰੂ ਕੇ ਲੰਗਰ ਵਿੱਚ ਸੇਵਾ ਕਰੇ, ਕਿੰਨਾ ਸੇਕ ਲੱਗਦਾ ਹੈ, ਜੀ ਨਹੀਂ ਕਰਦਾ ਕੋਲ ਬੈਠਣ ਤੇ। ਤੇ ਦੂਜਾ 12 ਸਾਲ ਗਰਮੀਆਂ 'ਚ ਤਪੱਸਿਆ ਕਰੇ, ਸੇਵਾ ਵਾਲੇ ਦਾ ਫਲ ਜ਼ਿਆਦਾ ਹੈ। ਇਹ ਪੁੰਨ ਨੇ ਕਈ ਕਿਸਮ ਦੇ, ਕੋਈ ਪੁੰਨ ਕਰੋ ਉਹਦਾ 4 ਆਨੇ ਫਲ, ਕਿਸੇ ਦਾ 6 ਆਨੇ, 8 ਆਨੇ, 16 ਆਨੇ, ਰੁਪਈਆ ਹੁੰਦਾ 16 ਆਨੇ ਦਾ। ਨਹਿਰੂ ਨੇ ਬਦਲੀ ਸੀ ਕਰੰਸੀ, ਉਦੋਂ ਆਪਾਂ ਛੋਟੇ ਛੋਟੇ ਹੁੰਦੇ ਸੀ, ਮੋਰੀ ਵਾਲੇ ਪੈਸੇ ਹੁਣ ਦੂਜੀ ਵਾਰੀ ਬਦਲੀ ਗਈ ਦੇਖਦੇ ਦੇਖਦੇ। ਉਦੋਂ ਬੜੇ ਝਗੜੇ ਹੋਏ ਸੀ ਨਵਾਂ ਨਵਾਂ, ਜਦੋਂ ਕਿਲੋ ਚੱਲੇ ਸੇਰ ਖਤਮ ਹੋਏ, ਮੋਰੀ ਵਾਲੇ ਪੈਸੇ, ਕਿੰਗਰੇ ਵਾਲੇ ਆਨੇ, ਠਿਆਨੀਆਂ, ਪੌਲੀਆਂ, ਚੁਆਨੀਆਂ, ਰੁਪਈਏ, ਉਹ ਸਭ ਜਮ੍ਹਾਂ ਹੋ ਗਏ। ਨਵਾਂ ਹੀ ਸਿੱਕਾ ਚੱਲ ਪਿਆ ਸੀ, ਸ਼ਾਇਦ 62 ਦੀ ਗੱਲ ਹੈ। ਤਾਂ ਹੁਣ ਦੂਜੀ ਵਾਰੀ ਅਦਲਾ ਬਦਲੀ ਹੋਈ। ਜਦੋਂ ਅਦਲਾ ਬਦਲੀ ਹੁੰਦੀ ਉਦੋਂ ਇਸ ਤਰ੍ਹਾਂ ਹੀ ਹੁੰਦਾ ਜਿਵੇਂ ਹੁਣ ਹੋਇਆ। ਤਾਂ ਵਿਚਾਰ ਹੋਈ ਸੇਵਾ ਜਿਹੜੀ ਹੈ ਨਾ, ਇਹ ਮਨ ਦੇ ਫੁਰਨੇ ਸਾਰੇ ਰੁਕੇ ਹੋਣ, ਸੰਤੋਖ ਜਿਹਨੂੰ ਕਹਿੰਦੇ ਨੇ। ਸੇਵ ਕੀਤੀ ਸੰਤੋਖਈ, ਜਿਨ ਸੱਚੋ ਸੱਚ ਧਿਆਇਆ। ਫਿਰ ਉਹਨੇ ਕਰਨਾ ਕੀ, ਉਹਨੇ ਮੰਦੇ ਪੈਰ ਨਾ ਰੱਖਿਓ, ਕਰ ਸੋ ਕਿਰਤ ਧਰਮ ਕਮਾਇਆ। ਕਿਰਤ ਬੜੀ ਸੱਚੀ ਸੁੱਚੀ ਹੋਵੇ ਜਿਹਨੇ ਸੇਵਾ ਕਰਨੀ ਹੈ। ਇਹ ਥੋੜ੍ਹਾ ਵੀ ਰਾਤ ਡਾਕੇ ਮਾਰਦਾ ਰਹੇ ਤੇ ਦਿਨੇ ਸੇਵਾ 'ਚ ਲੱਗ ਜਾਏ, ਮੈਂ ਜੀ ਸੇਵਾ ਕਰਨਾ ਜੀ, ਇਹ ਕੋਈ ਪ੍ਰਵਾਨ ਨਹੀਂ ਹੈ। ਕਿਰਤ ਸੱਚੀ ਸੁੱਚੀ ਹੋਵੇ, ਫਿਰ ਉਹ ਸੇਵਾ ਕਰੇ, ਫਿਰ ਉਹ ਪੁੰਨਦਾਨ ਕਰੇ। ਗੁਰਮੁਖ ਨਾਮਦਾਨ ਇਸ਼ਨਾਨ, ਗੁਰਮੁਖ ਲਾਗੈ ਸਹਿ ਧਿਆਨ। ਉਹ।